ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਚੜ੍ਹਦੀ ਕਲਾ 'ਚ ਹੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ, ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਖਰੀਦਦਾਰੀ ਕਰਨੀ, ਕੋਈ ਵੀ ਪਿੱਛੇ ਜਿਹੜੀ ਲਾਹਮੇ ਵਾਲੀ ਗੱਲ ਨਾ ਰਹਿ ਜੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ, ਹੋਰ ਵੀ ਕਿਸੇ ਸੱਜਣ ਦਾ ਫਾਇਦਾ ਆ ਜੇ, ਕਿਸੇ ਸੱਜਣ ਲੈਣ ਵਾਲੇ ਤੱਕ ਪਹੁੰਚਾ ਦਿਓ, ਕੋਈ ਮਾਤੜਾ ਆਪਦੀ ਖਰੀਦਦਾਰੀ ਕਰ ਸਕੇ। ਪਹੁੰਚ ਗਏ ਸੱਜਣੋ ਅੱਜ ਪਿੰਡ ਭੂਰਾ ਕੋਨਾ, ਜ਼ਿਲ੍ਹਾ ਤਰਨਤਾਰਨ ਸਾਹਿਬ ਦਾ ਤਹਿਸੀਲ ਪੱਟੀ, ਬਈ ਗੁਰਦੇਵ ਸਿੰਘ ਜੀ ਦੇ ਫਾਰਮ ਤੇ। ਦੋ ਨਗ ਦਿਖਾਉਣ ਲੱਗੇ ਤੁਹਾਨੂੰ। ਵੈੜ ਸੱਜਣੋ ਤਾਜੀ ਸੂਈ ਸਵਾਈ, ਇੱਕ ਝੋਟੀ ਸੂਈ ਸਵਾਈ ਆ। ਜੁੜੇ ਰਹੋ, ਕਰਦੇ ਆ ਗੱਲਬਾਤ ਬਾਈ ਆਪਣੇ ਨਾਲ, ਪੁੱਛਦੇ ਆ ਕਿੱਦਾਂ ਦੇ ਰਹਿਣਗੇ ਭਾਅ। ਜੁੜੇ ਆਪਣੇ ਨਾਲ ਬਾਈ ਤਾਰ ਤੇ ਗੁਰਦੇਵ ਸਿੰਘ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਠਾਕ, ਵਧੀਆ ਵੀਰ ਜੀ।
ਚੜ੍ਹਦੀ ਕਲਾ ਮੇਰੇ ਭਰਾਵਾਂ ਦੇ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਜੀ।
ਸ਼ੁਕਰ ਆ। ਹਾਂ, ਐਡਰੈਸ ਨੋਟ ਕਰੀਏ ਜੀ।
ਮਸ਼ਹੂਰ ਮਾਰ ਐਡਰੈਸ ਪਿੰਡ ਭੂਰਾ ਕੋਨਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ ਹਾਂ, ਮੋਬਾਈਲ ਨੰਬਰ ਜੀ
ਮੋਬਾਈਲ ਨੰਬਰ ਕਿੱਦਾਂ ਦਾ?
ਕਿੰਨਾ ਜੀ ਆਪਣਾ?
ਹਾਂ, ਉਹ ਲੜ
ਦੱਸੋ ਤੁਸੀਂ, ਨੋਟ ਕਰਵਾਓ। ਉਹ ਲਾਉਣਾ ਹੈ ਸਾਹਮਣੇ ਸੱਜਣੋ।
ਹਾਂਜੀ,
ਮੋਬਾਈਲ ਨੰਬਰ ਹੈਗਾ ਇਹ ਨੜਿਨਵੇਂ ਇੱਕ ਤਰਤਾਲੀ ਤੇ ਪੰਜਾਹ ਜ਼ੀਰੋ ਪੰਜਾਹ ਦੋ ਸੌ ਛੱਬੀ, ਪੰਜਾਹ ਦੋ ਸੌ ਛੱਬੀ। ਤੇ ਸੱਜਣੋ ਵੀਡੀਓ ਪਹਿਲੀ ਬਣਨ ਲੱਗੀ ਇਸ ਫਾਰਮ ਤੋਂ। ਚਲੋ ਜਦੋਂ ਪਹਿਲੀ ਬਣਨੀ ਹੋਵੇ ਨਾ, ਕੈਮਰੇ ਮੂਹਰੇ ਬੰਦਾ ਘਾਬਰ ਜਾਂਦਾ ਹੈ, ਕਿੱਦਾਂ ਡਿਟੇਲ ਕਰਨੀ ਆ, ਕੀ ਹਿਸਾਬ ਕਿਤਾਬ, ਹੌਲੀ ਹੌਲੀ ਜਾਣਕਾਰੀ ਆਪੇ ਹੋ ਜਾਊਗੀ। ਤੇ ਬਾਈ ਕਰਤਾਰ ਸਿੰਘ, ਸ਼ੁਰੂਆਤ ਕਰੀਏ ਵੈੜ ਤੋਂ।
ਬੈਠ ਤੋਂ ਕਰ ਲਈ ਵੀਰ ਜੀ।
ਹਾਂ, ਕਿੱਦਾਂ ਦੀ ਸੂਈ ਹੈ?
ਵੀਰ ਜੀ ਇਹਨੂੰ ਪੰਜ ਛੇ ਦਿਨ ਹੋ ਗਏ ਸੂਈ ਨੂੰ, ਆਏ ਬੋਲੇ ਜੀ ਆ ਵੀਰ ਜੀ।
ਠੀਕ ਆ, ਬੌਲੇ ਚ ਹੀ ਆ, ਚੋਣ ਚਾਣ ਓਕੇ।
ਹਾਂਜੀ ਵੀਰ ਜੀ, ਚੋਣ ਜਾਣ ਓਕੇ ਵੀਰ ਜੀ। ਮੈਂ ਇਦਾਂ ਬਾਹਰ ਥੱਲੇ ਬਹਿ ਜਾਓ, ਕੋਈ ਚੀਜ਼ ਠੰਡੀ ਵੇਖੋ।
ਅੱਛਾ, ਮਾਰਦੇ ਫਿਰ ਧਾਰ, ਇਸ ਤਰ੍ਹਾਂ ਹੀ ਬਹਿ ਜਾ, ਮਾਰਦੇ।
ਧਾਰਾਂ ਧਾਰਾਂ ਮਾਰਦੇ ਤਾਂ ਬਹਿ ਕੇ ਮਾਰਦੇ, ਬੱਚਾ ਛੱਡ ਦੇ।
ਵਾਹ
ਆ ਵੇਖੋ ਵੀਰ ਜੀ,
ਵਾਹ ਵਾਹ। ਲਓ ਸੱਜਣੋ, ਇਦਾਂ ਹੀ ਧਾਰਾਂ ਮਾਰ ਦਈਏ ਹੈ ਤੇ ਚੋਣ ਓਕੇ ਹੈ, ਮਾਰ ਦੇ, ਖਿੱਚ ਕੇ ਥੱਲੇ ਮਾਰ ਹੈ।
ਥੋੜਾ ਪੈਰ ਕੁੱਦੀ ਜਾ।
ਬਿਲਕੁਲ ਬਿਲਕੁਲ, ਵਾਕਈ ਮਾਰ ਦੇ। ਪਸਮਾ ਪਾਇਆ, ਹਾਂ ਪਸਮਾ ਪਾਇਆ, ਚਲੋ ਹੋਰ ਹੋ ਜਾਂਦਾ।
ਮੇਰਾ ਨਾ ਥੋੜਾ ਵੀਰ ਜੀ ਅੰਗੂਠੇ ਦਾ ਕਰਕੇ ਨਾ ਮੇਰੇ ਤੋਂ ਥੋੜਾ ਜਿਹਾ ਮੈਂ ਲਓ ਓਕੇ ਵੀਰ ਜੀ, ਬਿਲਕੁਲ ਓਕੇ। ਹਾਂਜੀ ਹਾਂਜੀ, ਬਾਕੀ ਸੀ ਵੀ ਸੀ ਠੰਡੀ
ਤੇ ਪਸਮਿਆ ਡੰਗ।
ਮਗਰ ਵੱਛੀ, ਮਗਰ ਵੱਛੀ ਇਹਦੇ।
ਵਧੀਆ।
ਹੂੰ, ਅੱਛਾ, ਚੋਣ ਚਾਣ ਸੀਲ ਹਨਾ।
ਹਾਂਜੀ, ਬੱਚੀ ਮਗਰ ਵੀਰ ਜੀ। ਹਾਂਜੀ ਹਾਂਜੀ, ਚੋਣ ਜਾਣ ਓਕੇ ਵੀਰ ਜੀ। ਮੈਂ ਨਾ ਥੋੜਾ ਅੰਗੂਠੇ ਦਾ ਕਰਕੇ।
ਲਓ ਨੇੜ ਤੋਂ ਥਾਣ ਸੱਜਣੋ ਚੈੱਕ ਕਰ ਲਓ, ਚੋਣ ਓਕੇ ਹੋ ਗਈ ਹੈ।
ਹਾਂਜੀ ਹਾਂਜੀ, ਓਕੇ ਵੀਰ ਜੀ,
ਲਓ ਜੀ, ਆ ਹੁਣ ਧਾਰਾਂ ਵੇਖੋ ਆਉਣ ਗਿਆ, ਠੀਕ ਆ। ਆ ਮਗਰਲੇ ਥਾਣ ਦਾ ਬਿਲਕੁਲ। ਲਓ ਜੀ, ਆ ਜੀ, ਲਓ ਜੀ, ਮੁੱਠੀ 'ਚ ਥਾਣ ਆਉਂਦਾ ਸੀ, ਆਹ ਧਾਰ ਆਉਂਦੀ ਹੈ, ਠੀਕ ਹੈ ਜੀ।
ਬਿਲਕੁਲ ਓਕੇ ਵੀਰ ਜੀ। ਮੱਛੀ ਦਾ ਨਾੜੂ ਖਾ ਲਓ ਵੀਰ, ਗਿੱਲਾ ਨਾੜੂ ਵੀਰ ਜੀ।
ਨਾੜੂ ਢਿੱਲਾ ਤੋਰੀ, ਚੋਣ ਬੜੀ ਓਕੇ ਹੈ, ਤੋਰ ਤੇ ਪਰਾਂ ਨੂੰ ਲੈ ਜਾ।
ਹਾਂਜੀ ਹਾਂਜੀ, ਹਾਂਜੀ,
ਲੋ ਸੱਜਣੋ, ਧਾਰਾਂ ਆਪਾਂ ਵੀ ਤੁਹਾਨੂੰ ਕਢਵਾ ਕੇ ਵਿਖਾ ਦੀਆਂ। ਤੇ ਬਾਕੀ ਚਲੋ ਚੰਗੀ ਵੈੜ, ਥਣ ਭਾਂਡਾ ਵੀ ਚੰਗਾ ਲੱਗਾ, ਸੂਈ ਤਾਜੀ ਆ। ਦੁੱਧ ਸਟਾਰਟਿੰਗ ਬਾਰਾਂ ਤੋਂ ਆ।
ਹੁਣ ਬਾਰਾਂ ਕਿਲੋ ਹੋਊ।
ਹਾਂਜੀ ਹਾਂਜੀ ਵੀਰ ਜੀ, ਦੋ ਟਾਈਮ ਆਪਦੀ ਤਸੱਲੀ ਕਰੇ ਵੀਰ ਜੀ, ਭਾਵੇਂ ਭਾਵੇਂ ਚਾਰ ਟਾਈਮ ਚਲੇ ਵੀਰ ਜੀ।
ਬਿਲਕੁਲ ਜੀ। ਹਾਂ,
ਠੰਡੀ ਸੀਲ ਵੱਛੀ ਮਗਰ, ਨਾਲੇ ਵੱਛੀ ਵੇਖੋ ਕਿੱਡੀ ਵਧੀਆ।
ਓਕੇ ਓਕੇ।
ਇਹ ਥੋੜੀ ਵੀਰ ਜੀ ਲੱਸੀ ਕਰਕੇ ਥੋੜਾ ਪੱਠਾ ਪੁੱਠਾ ਝੜੀ ਲੱਗੀ ਕਰਕੇ ਨਾ।
ਹਾਂ, ਨਵਾਇਆ ਫਰਕ ਪੈ ਜਾਂਦਾ ਡੰਗਰ ਦਾ।
ਹਾਂਜੀ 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 ਹਾਂਜੀ।
ਤੇ ਰੇਟ
ਰੇਟ ਵੀਰ ਜੀ ਦਾ ਮੁੱਲ ਕਰਦੇ ਚਾਲੀ ਹਜ਼ਾਰ ਰੁਪਇਆ, ਸਿਰਫ ਚਾਲੀ ਹਜ਼ਾਰ ਰੁਪਇਆ।
ਸਿਰਫ ਚਾਲੀ ਹਜ਼ਾਰ ਹੀ ਜਾਇਜ਼ ਕੀਤਾ।
ਹਾਂਜੀ, ਜਾਇਜ਼ ਵੀਰ ਜੀ, ਜਾਇਜ਼।
ਤੇ ਚੱਲ ਮਾਨ ਪਿਆਰ
ਮਾਨ ਪਿਆਰ ਤਿੰਨ ਛੱਡ ਦਾਂਗੇ ਵੀਰ ਜੀ।
ਤਿੰਨ ਸੈਂਤੀ ਇਹ ਛੋੜਦੀ ਜਾਊ,
ਹਾਂਜੀ, ਸੈਂਤੀ ਹਜ਼ਾਰ ਦੀ ਦੇ ਦਾਂਗੇ। ਆਏ ਜਾਏ ਤਾਂ ਆਏ ਮਾਨਤਾਨ ਹੋਰ ਕਰ ਦਾਂਗੇ ਵੀਰ ਜੀ।
ਹੋਰ ਵੀ ਕਰ ਦੇਣਾ ਏ।
ਹਾਂਜੀ, ਆਏਗਾ ਇਹਦਾ ਜ਼ਰੂਰ ਵੀ।
ਇਹ ਤਾਂ ਫਿਰ ਸਿਰਾ ਹੀ ਲਾਤਾ ਇਹਦੇ।
ਹਾਂਜੀ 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 ਵੀਰ ਜੀ।
ਪਹਿਲੀ ਵੀਡੀਓ ਸੱਜਣੋ, ਵੱਛੀ ਵੇਖੋ ਕਿੱਡੀ ਬਰੀਡ ਵਾਲੀ ਹੈ।
ਵੱਛੀ ਵੇਖੋ ਮੈਂ ਕਿੱਡੀ ਵਧੀਆ। ਹਾਂਜੀ, ਬੂਥੇ ਵੇਖੋ ਵੱਛੀ ਦੀ ਰੰਗ ਬਾਗ।
ਹਾਂ, ਤੇ ਵੈੜ ਵੀ ਚੰਗੀ ਕ੍ਰੋਸ ਆ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਦੁੱਧ ਬਾਰਾਂ ਹੀ ਹੁਣ ਸਰਾਣੀ ਕੀਤਾ, ਇਹ ਪੰਦਰਾਂ ਕਰ ਜੇ, ਚੌਦਾਂ ਕਰ ਜੇ, ਹਾਂ ਲਾ ਦਿਓ।
ਹਾਂਜੀ। ਇਹ ਨਾ ਸਾਹੀਂ ਵੀਰ ਜੀ, ਮਤਲਬ ਇਹ ਨਾ ਮਤਲਬ ਭੁੱਖੇ ਭੁੱਖੇ ਡੰਗਰ ਵੱਜੇ ਇਹ ਨਾ ਗਏ ਕਿਤੇ ਵਾਂਡੇ।
ਹਾਂ ਹੂੰ, ਠੀਕ ਹੈ ਠੀਕ ਹੈ।
ਹਾਂਜੀ
ਤੇ ਸ਼ੁਰੂਆਤ ਹੁਣ ਝੋਟੀ ਤੋਂ ਕਰੀਏ ਹੈ।
ਹਾਂਜੀ। ਇਹ ਵੀ ਜੀ ਨਹੀਂ ਕੱਟਾ ਵੀਰ ਜੀ।
ਕੱਟਾ ਮਗਰ ਕੱਟੀ ਕੱਟਾ, ਚਲੋ ਖੋਲ ਦੋ।
ਹਾਂਜੀ, ਦੂਜੇ ਸੂਏ ਆ, ਸੀਲ ਠੰਡੀ ਹੈ ਵੀ, ਵੇਖੋ ਆ ਵੇਖੋ ਨਾ।
ਅੱਛਾ ਚਲੋ ਕੋਈ ਨਹੀਂ, ਤੋਰ ਦੋ।
ਹਾਂਜੀ
ਕੱਟਾ ਮਗਰ ਜੀ ਤੇ ਦੂਜਾ ਸੂਆ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਹੋਊ?
ਇਹਦੇ ਕੋਲ ਦਸ ਲੀਟਰ ਦੁੱਧ ਹੋਊ ਵੀਰ ਜੀ, ਤੇ ਜੇ ਆਨਲਾਈਨ ਅੱਠ ਮੰਨ ਕੇ ਚੱਲੇ ਵੀਰ ਜੀ।
ਅੱਠ ਮੰਨ ਕੇ ਕੋਈ ਅੱਠ ਮੰਨ ਕੇ ਕੋਈ ਸੌਦਾ ਕਰ ਲੇ, ਦੁੱਧ ਭਾਵੇਂ ਦਸ ਹੀ ਹੋਵੇ।
ਹਾਂਜੀ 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 ਹਾਂਜੀ। ਦੁੱਧ ਭਾਵੇਂ ਦਸ ਹੋਵੇ ਪਰ ਅੱਠ ਮੰਨ ਕੇ ਸੌਦਾ ਕਰੇ ਵੀਰ ਜੀ।
ਅੱਠ ਮੰਨ ਕੇ ਸੌਦਾ ਕਰ ਲੇ।
ਹਾਂਜੀ, ਸੂਈ ਸੱਜਰ, ਉਹ ਵੇਖੋ ਬੱਚਾ ਮਗਰ
ਸੂਈ ਸੱਜਰ ਆ। ਹਾਂ, ਝੋਟੀ ਚੰਗੀ, ਗਾਂਹ ਨੂੰ ਤੋਰ ਦਿਓ ਲੰਮੀ।
ਆ ਉਧਰ ਗਾ ਥੋੜੀ।
ਹਾਂ, ਥਾਣ ਚੰਗਾ ਲੱਗਾ ਝੋਟੀ ਨੂੰ। ਹੈਂ, ਓਕੇ।
ਇੱਕ ਤਾਂ ਉੱਪਰੀ ਥਾਂ ਤੇ ਆਇਆ ਕਰਕੇ ਨਾ ਡੰਗਰ ਨਵਾਂ ਕਰ ਦਿੰਦਾ ਮਾੜਾ ਮਾੜਾ ਅੰਦਰ।
ਹੂੰ ਹੂੰ ਪੇਟ ਪੁੜਾ ਚੰਗਾ ਝੋਟੀ, ਜਵਾਨ ਜੂਨ ਹੈ।
ਹਾਂਜੀ ਹਾਂਜੀ।
ਥਾਣ ਵੀ ਚੰਗਾ ਲੱਗਾ ਝੋਟੀ ਨੂੰ। ਲਾਇਓ।
ਸਿੰਗ ਸੁੰਗ ਵੀ ਚੰਗੀ ਹੈ।
ਬਿਲਕੁਲ ਬਿਲਕੁਲ, ਘੁਮਾ ਲਿਓ, ਬਾਹਰ ਨੂੰ ਜਾਂਦੀ ਹੈ।
ਹਾਂਜੀ
ਇਹਦਾ ਦੀ ਪਹਿਲਾਂ ਹੀ ਮੈਂ ਚੱਲ ਜਾ।
ਆ ਵੀਡੀਓ ਤੋਂ।
ਹਾਂ, ਵੀਡੀਓ ਤੋਂ ਪਹਿਲਾਂ ਹੀ। ਕੋਈ ਨਹੀਂ, ਲਾਇਓ ਇਹਨੂੰ। ਲਓ ਜੀ, ਸਿੰਗੀ ਸੁੰਗੀ ਬੜੀ ਆ ਤੇ ਝੋਟੀ ਜਵਾਨ ਆ ਪੂਰੀ। ਦੁੱਧ ਅੱਠ ਦਸ ਕਿਲੋ ਦੱਸਿਆ, ਬਾਕੀ ਆਈ ਆ ਕੋਈ ਅੰਦਾਜ਼ਾ ਲਾ ਲੇ, ਕੋਈ ਅੱਠ ਮੰਨ ਕੇ ਸੌਦਾ ਕਰ ਲੇ। ਤੇ ਰੇਟ ਕਿੰਨਾ ਰਹੇਗਾ ਬਾਈ ਤਾਰ?
ਵੀਰ ਜੀ, ਰੇਟ ਕਰਨ ਨੂੰ ਭਾਵੇਂ ਲੱਖ ਰੁਪਈਆ ਕੀਤੀ ਹੈ, ਪਚਾਨਵੇਂ ਹਜ਼ਾਰ ਦੀ ਜੋੜੀ ਦੇ ਦਾਂਗੇ।
ਹਾਂ, ਪਚਾਨਵੇਂ ਦੀ ਜਾਇਜ਼।
ਹਾਂਜੀ, ਜਾਇਜ਼ ਹੋਰ ਕਰ ਦਾਂਗੇ ਵੀਰ ਜੀ, ਆਏਗਾ ਤਾਂ ਮਾਨ ਕਰ ਦਾਂਗੇ, ਆਏਗਾ ਤਾਂ ਮਾਨ ਕਰ ਦਾਂਗੇ।
ਕਿੰਨਾ ਕੁ ਹੋਰ ਕਰਦੇ ਫਿਰ? ਦਾ ਦੇ ਅੱਜ ਤੋ ਦੇ ਨੱਬੇ ਦੀ ਦੇ ਦਈਏ ਹੈ, ਦੇ ਦੇ ਪਰ ਇਕਾਨਵੇਂ ਦੀ ਦੇ ਦੇ, ਨੱਬੇ ਦੇ ਇੱਕ ਦੀ, ਇਕਾਨਵੇਂ ਹਜ਼ਾਰ ਦੀ ਹੈ।
ਮੈਂ ਜ- ਦੋ ਹੀ ਕਰ ਦੇ ਜੋ। ਨਹੀਂ ਵੀਰ ਜੀ, ਧੱਕਾ ਜੋ ਧੱਕਾ ਨਹੀਂ ਜਾਂ ਠੀਕ ਜਾਣ ਲੱਗਾ ਜੋ ਤੁਸੀਂ ਆਤਾ ਜੋ ਠੀਕ ਤੁਸੀਂ ਆਤਾ ਜੋ ਠੀਕ ਹੈ ਵੀਰ ਜੀ। ਹਾਂਜੀ, ਦੇਖੋ।
ਲਓ ਸੱਜਣੋ, ਇਕਾਨਵੇਂ ਦਾ ਹੀ ਝੋਟੀ ਆ ਬਿਲਕੁਲ।
ਹਾਂਜੀ, ਆਹ ਵੇਖੋ ਵੀਰ ਜੀ, ਠੰਡੀ ਸੀਲ ਹੈ। ਹਾਂਜੀ,
ਤੇ ਧਾਰਾਂ ਮਾਰ ਆਉਣੀਆਂ ਨੇ ਤੇ ਮਾਰ ਦੇ ਮਾਰਨਗੇ ਜੀ।
ਮਾਰ।
ਇਹਦਾ ਕਾਟਾ ਕਰੀ ਕਰ ਕਾਟਾ ਕਰ।
ਹਾਂ, ਬੱਚਾ ਲਾ ਲੇ, ਮੁੜ ਕੇ ਉੜਕ ਜਾਂਦਾ ਪਸ਼ੂ ਕਈ ਵਾਰ ਨਾ।
ਹਾਂਜੀ ਹਾਂਜੀ।
ਇਹਨੇ ਮਗਰ ਪਤਾ ਨਹੀਂ।
ਤੇ ਲਓ ਜੀ, ਕੱਟਾ ਛੱਡ ਕੇ ਧਾਰਾਂ ਮਰਵਾ ਦੇ। ਬਾਕੀ ਝੋਟੀ ਚੰਗੀ ਸੱਜਣੋ। ਹੂੰ, ਕੈਮਰੇ ਤੋਂ ਕਈ ਵਾਰ ਘਾਬਰ ਜਾਂਦਾ।
ਆਉਣੋ ਆਉਣੋ,
ਹਾਂ, ਐਨੂੰ ਕਰ ਲਓ ਮਾੜੀ ਜੀ।
ਮਾਰ ਦੇ ਮਾਰ।
ਤੇ ਦੋ ਹੀ ਆ ਪਸ਼ੂ।
ਅਗਲੇ ਥਾਂ ਦੇ ਵੀਰ ਜੀ।
ਲਓ ਜੀ, ਅਗਲੇ ਥਣਾਂ ਦੀ ਹਨਾ।
ਉਹ ਕੁਛ ਨਹੀਂ ਆਦਾ, ਮਗਰ ਨਹੀਂ ਖੜਦਾ।
ਲਓ ਜੀ, ਥਣਾਂ
ਹਾਂਜੀ,
ਥਾਣਾ ਦੀ ਗਰੰਟੀ ਦਊ, ਥਾਣਾ ਦੀ ਗਰੰਟੀ ਦਊ
ਦੀ ਓਕੇ ਗਰੰਟੀ ਹੈ
ਓਕੇ ਵੀਰ ਜੀ।
ਮੈਂ, ਥਾਣਾ ਦੀ ਗਰੰਟੀ।
ਬਿਲਕੁਲ। ਤੇ ਬਾਕੀ ਹਾਂ, ਕੋਈ ਗੱਲ ਨਹੀਂ।
ਹਾਂਜੀ, ਉਹ ਮਾੜਾ ਨਾ ਵੀਰ ਜੀ ਨਵੇਂ ਥਾਂ ਤੇ ਆਈ ਕਰਕੇ ਨਾ। ਹਾਂਜੀ ਹਾਂਜੀ।
ਮੈਂ ਚੰਗੀ ਸੱਜਣੋ, ਖਰੀਦਦਾਰੀ ਤੁਸੀਂ ਆਪ ਕਰਨੀ ਆ। ਪਿੰਡ ਭੂਰਾ ਕੋਨਾ ਪਹੁੰਚ ਕੇ ਥਣ ਥੁਣ ਚੋਣ ਓਕੇ ਆ ਸਿਰਾ। ਤੇ ਵੈੜ ਦੀਆਂ ਧਾਰਾਂ ਤੁਹਾਨੂੰ ਲਵਾਤੀਆਂ। ਸਤਿ ਸ਼੍ਰੀ ਅਕਾਲ ਜੀ।
ਫਿਰ ਬਹਿ ਜਾ ਭਾਵੇਂ।